ਇਹ ਅੱਜ ਲੋਕਤੰਤਰ ਦਾ ਇਹਨਾਂ ਨੇ ਕਤਲ ਕੀਤਾ, ਆਪ ਸਰਕਾਰ ਨੇ, ਐਸਡੀਐਮ ਨੇ, ਮੈਡਮ ਬਲਜੀਤ ਕੌਰ ਨੇ ਕਰਾਇਆ ਕਿ ਕਤਲ। ਤੇ ਸਾਡੇ ਕ- ਨੱਥੂ ਰਾਮ ਗਾਂਧੀ ਜੀ Akali ਦਲ ਦੇ ਸ਼ੋਕ ਬਜਾਜ ਇੱਕ ਵਜੇ ਇੱਥੇ ਆਏ ਆ, ਕਹਿੰਦੇ BJP ਦੇ ਕਾਗਜ਼ ਰਿਜੈਕਟ ਹੋ ਗਏ, ਵੀ ਤੁਹਾਡੇ ਸਹੀ ਆ, ਤਿੰਨ ਵਜੇ ਲਿਸਟ ਲਾ ਦਿਆਂਗੇ। ਜਦੋਂ ਅਸੀਂ ਇੱਥੇ ਆਏ ਤਿੰਨ ਵਜੇ, ਸਾਡੇ ਬੰਦੇ ਬਾਹਰ ਹੁਣ ਲਿਸਟਾਂ ਲਾਉਣ ਲੱਗ ਗਏ ਵੀ ਏ ਕਲਾਸ ਦੀ ਕ- ਕਮੇਟੀ ਦੀ ਆਹ ਫੀਸ ਆ, ਬੀ ਕਲਾਸ ਦੀ। ਹੁਣੇ ਲਿਸਟਾਂ ਲਾਈਆਂ, ਸਾਡੇ ਕੋਲ ਵੀਡੀਓ ਵੀ ਹੈਗੀ ਆ। ਇਹ ਜਿਹੜਾ ਕੁਝ ਕੀਤਾ ਸਰਕਾਰ ਦੀ ਕ- ਕ- ਕਾਠਪੁਤਲੀ ਬਣ ਕੇ ਐਸਡੀਐਮ ਨੇ ਕੀਤਾ ਤੇ ਬਲਜੀਤ ਕੌਰ ਮੈਡਮ ਨੇ ਕਰਾਇਆ। ਇਹ ਸਾਡੇ ਇਹ ਜਿਹੜੇ ਅਸੀਂ ਵੋਟਾਂ ਮੰਗ ਰਹੇ ਸੀ ਸਾਰੇ, ਸਾਨੂੰ ਤਾਂ ਉੱਥੋਂ ਪਤਾ ਲੱਗਿਆ ਵੀ ਇਹ ਲੋਕਤੰਤਰ ਦਾ ਕਤਲ ਕੀਤਾ। ਤੁਹਾਡੇ ਸਾਹਮਣੇ ਇਕੱਲੇ ਇੱਕ ਬੰਦੇ, ਬਾਕੀ ਸਾਰੇ ਰਿਜੈਕਟ ਕਰਤੇ। ਸਾਡੇ ਆਜ਼ਾਦ ਵੀ ਸੀ, ਦੂਜੇ ਵੀ ਬੰਦੇ ਸੀ, ਸਾਡਾ ਕਵਰਿੰਗ ਕੈਂਡੀਡੇਟ ਵੀ ਸੀ। ਇਹ ਲੋਕਤੰਤਰ ਦਾ ਕਤਲ ਕੀਤਾ।
ਫੀਸ ਇਹਨਾਂ ਨੇ ਜਾਣ ਕੇ ਘੱਟ
ਹਾਂ, ਜਾਣ ਕੇ ਘੱਟ ਭਰਾਈ। ਹੁਣ ਅਸੀਂ ਹਾਈ ਕੋਰਟ ਜਾ ਰਹੇ ਆ ਅੱਜ ਹੀ। ਹੁਣੇ ਅਸੀਂ ਹਾਈ Akali ਦਲ ਵੀ ਜਾ ਰਿਹਾ, Congress ਵੀ ਜਾ ਰਿਹਾ। Akali ਦਲ ਦੇ ਖੜੇ ਆ ਬਲਾਕ ਪ੍ਰਧਾਨ ਜੀ, ਇਹ ਵੀ ਦੱਸਣਗੇ।
ਅੱਜ ਜਿਹੜਾ malout ਦੇ ਵਿੱਚ ਲੋਕਤੰਤਰ ਦਾ ਘਾਣ ਹੋਇਆ ਹੈ, ਇੱਕ ਵਾਰਡ ਦੀ ਸਿਰਫ ਇੱਕ ਚੋਣ ਸੀਗੀ, ਉਸ ਚੋਣ ਦੇ ਵਿੱਚ ਆ ਜਿਹੜੀ ਅ, ਝਾੜੂ ਵਾਲੀ ਪਾਰਟੀ ਹੈ, ਆਮ ਆਦਮੀ ਆਪਦੇ ਆਪ ਨੂੰ ਕਹਿਣ ਵਾਲੀ, ਇਸ ਪਾਰਟੀ ਨੇ ਲੋਕਤੰਤਰ ਦਾ ਕਤਲ ਕੀਤਾ ਹੈ। ਇੱਕ ਵਾਰਡ ਦਾ ਇਲੈਕਸ਼ਨ ਸੀ, ਇਹਨਾਂ ਨੂੰ ਪਤਾ ਸੀ ਅਸੀਂ ਉੱਥੋਂ ਬਿਲਕੁਲ ਨਹੀਂ ਜਿੱਤ ਰਹੇ। ਦੁਪਹਿਰੇ ਅਸੀਂ ਇੱਕ ਵਜੇ ਇੱਥੋਂ ਗਏ ਹਾਂ, ਗਿਆਰਾਂ ਵਜੇ ਸਕਰੂਟਨੀ ਸੀ। ਕੈਂਡੀਡੇਟ ਸਾਹਿਬਾਨਾਂ ਦੇ ਅਸੀਂ ਨਾਲ ਆਏ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਸੀ, ਉਹਨੂੰ ਕਿਹਾ ਗਿਆ ਕਿ ਤੁਹਾਡੇ ਕਾਗਜ਼ ਰੱਦ ਕੀਤੇ ਜਾ ਰਹੇ ਹੈ, ਤੁਹਾਡੇ ਕਾਗਜ਼ ਸਹੀ ਨਹੀਂ ਹੈਗੇ, ਬਾਕੀ ਸਾਰੀਆਂ ਪਾਰਟੀਆਂ ਦੇ ਸਹੀ ਹੈ। ਸਾਨੂੰ ਇਹ ਵਿਸ਼ਵਾਸ ਦੇ ਕੇ ਤੋਰਿਆ ਕਿ ਤਿੰਨ ਵਜੇ ਅਸੀਂ ਲਿਸਟ ਲਾ ਦੇਵਾਂਗੇ ਔਰ ਤੁਹਾਡੇ ਕਾਗਜ਼ ਸਹੀ ਹੈ, ਤੁਸੀਂ ਆਪਦੀ ਸਮੱਗਰੀ ਵਿੱਚ ਪਾ ਸਕਦੇ ਹੋ, ਆਪਦਾ ਕੰਮ ਵੀ ਕਰ ਸਕਦੇ ਹੋ, ਤੁਹਾਡੇ ਸਿੰਬਲ ਤੁਹਾਨੂੰ ਅਲਾਟ ਹੋ ਜਾਣਗੇ। ਪਰ ਅਸੀਂ ਤਿੰਨ ਵਜੇ ਇੱਥੇ ਆਏ, ਸਾਡਾ ਕੈਂਡੀਡੇਟ ਵੀ ਆਇਆ, ਕੋਈ ਇੱਥੇ ਇਹਨਾਂ ਨੇ ਜਿਹੜਾ ਪੋਸਟਰ ਲਗਾਉਣਾ ਸੀ ਨਹੀਂ ਲਗਾਇਆ। ਅਸੀਂ ਬਾਰ-ਬਾਰ ਇਹਨਾਂ ਨੂੰ, ਅਫਸਰਾਂ ਨੂੰ, ਕਲੈਰੀਕਲ ਡਿਪਾਰਟਮੈਂਟ ਨੂੰ ਫੋਨ ਕਰਦੇ ਰਹੇ, ਐਸਡੀਐਮ ਸਾਹਿਬ ਨੂੰ ਫੋਨ ਕਰਦੇ ਰਹੇ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਮੇਰੀ ਅਹ, ਪ੍ਰਧਾਨ ਜੀ ਨਾਲ ਗੱਲ ਹੋਈ, ਸ਼ੋਭਦੀਪ ਸਿੰਘ ਬਿੱਟੂ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ Congress ਦੇ, ਇਹਨਾਂ ਨਾਲ ਵੀ ਮੇਰੀ ਗੱਲ ਹੋਈ। ਮੈਂ ਕਿਹਾ ਤੁਹਾਨੂੰ ਕੋਈ ਪਤਾ ਲੱਗਿਆ ਜੀ? ਇਹ ਕਹਿੰਦੇ ਜੀ ਹੁਣ ਉਹ ਕਹਿ ਰਹੇ ਵੀ ਰਸੀਦ ਜਿਹੜੀ ਉਹ ਘੱਟ ਲੱਗੀ ਹੈ। ਪੁੱਛਣ ਵਾਲਾ ਹੋਏ ਇਹਨਾਂ ਨੂੰ, ਰਸੀਦ ਅਸੀਂ ਕੋਈ ਬਾਹਰੋਂ ਤਾਂ ਨਹੀਂ ਬਣਵਾ ਕੇ ਲਿਆਏ, ਇਹ ਕੋਈ ਐਫੀਡੇਵਿਟ ਨਹੀਂ ਸੀ। ਰਸੀਦ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚੋਂ ਜਿੱਥੇ ਕਾਗਜ਼ ਦਾਖਲ ਕੀਤੇ ਜਾਂਦੇ ਹੈ, ਇਲੈਕਸ਼ਨ ਦਫ਼ਤਰ ਦੇ ਵਿੱਚੋਂ ਕੱਟੀ ਜਾਂਦੀ ਹੈ। ਇਹ ਕੋਈ ਲੌਜਿਕ ਨਹੀਂ ਬਣਦਾ। ਜਦੋਂ ਇੱਥੇ ਆ ਕੇ ਇਹਨਾਂ ਨੂੰ ਪਤਾ ਲੱਗਿਆ, ਰੋਲਾ ਪੈਣ ਲੱਗਿਆ, ਪਾਰਟੀਆਂ ਆ ਕੇ ਰੋਲਾ ਪਾਣਗੀਆਂ। ਐਸਡੀਐਮ ਸਾਹਿਬ ਆਪਦੀ ਕੁਰਸੀ ਛੱਡ ਕੇ ਪਤਾ ਨਹੀਂ ਕਿੱਧਰ ਨੂੰ ਚਲੇ ਗਏ ਪ੍ਰੈਸ ਕਾਨਫਰੰਸ ਕਰਨ, ਝੂਠ ਮਾਰੇ, ਕੋਈ ਕਿਸੇ ਦਾ ਫੋਨ ਅਟੈਂਡ ਨਹੀਂ ਕਰ ਰਹੇ।
ਫੋਨ ਵੀ ਨਹੀਂ ਅਟੈਂਡ ਕਰ ਰਿਹਾ।
ਔਰ ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਨੌਜਵਾਨ ਐਸਐਚਓ ਸਿਟੀ malout ਨੂੰ ਇੱਥੇ ਬੁਲਾ ਲਿਆ ਗਿਆ। ਪਤਾ ਹੈ ਵੀ ਹੁਣ ਰੋਲਾ ਪਏਗਾ, ਅਸੀਂ ਲੋਕਤੰਤਰ ਦਾ ਕਤਲ ਕੀਤਾ ਹੈ, ਲੋਕ ਆਪਣਾ ਹੱਕ ਮੰਗਣਗੇ, ਇੱਥੇ ਰੋਲਾ ਪਾਉਣਗੇ ਵੀ ਸਾਡੇ ਨਾਲ ਧੱਕਾ ਹੋਇਆ ਹੈ। ਔਰ ਇਸ ਕਰਕੇ ਪ੍ਰਸ਼ਾਸਨ ਦਾ ਇੱਥੇ ਇਹਨਾਂ ਨੇ ਪੂਰਾ ਦਬਦਬਾ ਬਣਾ ਕੇ ਰੱਖਿਆ ਕਿ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਨਾ ਕਰ ਸਕੀਏ, ਅਸੀਂ ਆਪਦਾ ਹੱਕ ਨਾ ਮੰਗ ਸਕੀਏ। ਇਹ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਹੈ। ਜੇ ਇਹਨਾਂ ਨੂੰ ਐਡਾ ਹੀ ਹੈ ਤਾਂ ਦੁਬਾਰੇ ਐਮਐਲਏ ਦਾ ਵੀ ਇਲੈਕਸ਼ਨ ਕਰਾ ਕੇ ਵੇਖ ਲੈਣ, ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਣੀਆਂ। ਇਹਨਾਂ ਨੂੰ ਪਤਾ ਹੈ ਵੀ ਅੱਜ ਲੋਕ ਇਹਨਾਂ ਤੋਂ ਖਫਾ ਹੋ ਚੁੱਕੇ ਨੇ, ਇਸ ਝੂਠੀ ਸਰਕਾਰ ਤੋਂ, ਲਾਰਿਆਂ ਵਾਲੀ ਸਰਕਾਰ ਤੋਂ। ਕੋਈ ਗੱਲ ਨਹੀਂ, ਸਾਲ ਬਾਅਦ ਫਿਰ ਸਤਾਈ ਚੋਣਾਂ ਆਉਣੀਆਂ ਨੇ, ਸਤਾਈ ਵਾਰਡ ਨੇ, ਲੋਕ ਦੱਸ ਦੇਣਗੇ ਕਿਵੇਂ ਚੋਣਾਂ ਹੁੰਦੀਆਂ ਨੇ। ਜੇ ਸਤਾਈ ਵਾਰਡਾਂ ਚੋਂ ਇੱਕ ਵਾਰਡ ਦੇ ਵਿੱਚ ਵੀ ਇਹਨਾਂ ਦੀ ਜ਼ਮਾਨਤ ਵੀ ਬਚ ਗਈ ਤਾਂ ਮੈਨੂੰ ਸ਼ੋਕ ਬਜਾਜ ਨਾ ਕਹੋ ਜੇ।